ਜਿਹੜਾ ਆਪਾਂ ਹਰ ਰੋਜ਼ ਦੇਖ ਹੀ ਰਹੇ ਹਾਂ ਦਿਨੋਂ ਦਿਨ ਜਿਹੜਾ ਰਾਜਪੁਰਾ ਵਿੱਚ ਲੁੱਟ ਖਸੁੱਟ ਦੀਆਂ ਵਾਰਦਾਤਾਂ ਨੂੰ ਜੋ ਰੋਜ਼ ਚੋਰ ਅੰਜਾਮ ਦੇ ਰਹੇ ਨੇ। ਇੱਕ ਬਜ਼ੁਰਗ ਔਰਤ ਜਾ ਰਹੀ ਸੀਗੀ ਜਿਹਦੇ ਕੰਨਾਂ 'ਚ ਸੋਨੇ ਦੀ ਬਾਲੀਆਂ ਪਾਈਆਂ ਹੋਈਆਂ ਸੀ। ਦੋ ਜਿਹੜੇ ਸੀਗੇ ਮੁੰਡੇ ਜਿਹੜੇ ਆਪਣਾ ਨੌਜਵਾਨ ਤੇ ਇੱਕ ਲੇਡੀਜ਼, ਜਿਹੜੀ ਲੇਡੀਜ਼ ਸੀਗੀ ਉਹ ਨਾਲ ਸੀਗੀ।
ਵੀਡੀਓ ਉਹਨਾਂ ਦੇ ਮੋਟਰਸਾਈਕਲ ਦੀ ਬਣਾਈ, ਉਹ ਮੋਟਰਸਾਈਕਲ ਖਿੱਚ ਕੇ ਭੱਜ ਗਏ, ਫਿਰ ਵੀ ਮੈਂ ਨੰਬਰ ਦੀ ਉਹਨਾਂ ਦੀ ਬਣਾ ਲਈ, ਪਿੱਛੇ ਨੰਬਰ ਪਲੇਟ ਨਹੀਂ ਸੀਗੀ।
ਉਹ ਰੋ ਰਹੀ ਸੀ, ਕਹਿੰਦੀ ਮੇਰੀ ਬਾਲੀਆਂ ਲੈ ਕੇ ਕੱਢ ਕੇ ਲੈ ਗਏ ਹੈਗੇ। ਉਹ ਜਨਾਨੀ ਇੱਕੋ ਹੀ ਦਮ ਭੱਜੀ, ਮੈਂ ਉਹਨੂੰ ਫੜ ਲਿਆ। ਕਹਿੰਦੀ ਨਹੀਂ, ਮੈਂ ਨਹੀਂ ਕੱਢੀਆਂ ਹੈਗੀਆਂ। ਮੈਂ ਕਿਹਾ ਸੱਚੀ ਸੱਚੀ ਬੋਲ, ਨਹੀਂ ਤਾਂ ਤੈਨੂੰ ਮੈਂ ਹੁਣੀ ਚੰਗੀ ਤਰ੍ਹਾਂ ਦੱਸਦੀ ਹਾਂ ਪਤਾ, ਨਹੀਂ ਤੇਰਾ ਕਟਾਪਾ ਬਹੁਤ ਉਤਰੇਗਾ।
ਤੁਹਾਡਾ
ਮੇਰਾ ਜੀ ਸੋਨੀ ਆ ਜੀ।
ਜਿਹੜੀਆਂ ਇਹ ਬਾਲੀਆਂ ਹੋਈਆਂ ਸੀਗੀਆਂ ਖੋਈਆਂ ਹੁਣ ਇਹਨਾਂ ਨੇ ਲੁਟੇਰਿਆਂ ਨੇ, ਤੁਸੀਂ ਪਕੜਿਆ, ਕੀ ਕਹਿਣਾ ਚਾਹੋਗੇ ਔਰ ਕਿਵੇਂ ਹੋਇਆ ਇਹ ਸਾਰਾ ਵਾਰਦਾਤ?
ਮੈਂ ਰੋਂਗ ਸਾਈਡ ਪੰਪ ਤੇ ਤੇਲ ਪਵਾਉਣ ਜਾ ਰਿਹਾ ਸੀਗਾ, ਗੁਰੂ ਨਾਨਕ ਇੰਡਸਟਰੀ ਦਾ ਮਾਲ ਲੈ ਕੇ ਮੈਂ ਤੇਲ ਪਵਾਉਣ ਨਿਕਲਿਆ। ਉੱਥੇ ਮੈਂ ਅਚਾਨਕ ਮੈਂ ਦੇਖ ਲਿਆ ਬੇਬੇ ਨੂੰ ਫੜ ਕੇ ਲੈ ਗਏ ਉਹ ਪਿੱਛੇ। ਮੈਂ ਗੱਡੀ ਤੇਲ ਤਾਂ ਪਵਾਇਆ ਨਹੀਂ, ਮੈਂ ਸਾਈਡ 'ਚ ਲਾ ਕੇ ਮੈਂ ਉਹਨਾਂ ਦੇ ਪਿੱਛੇ ਪਿੱਛੇ ਆ ਕੇ ਵੀਡੀਓ ਬਣਾਈ। ਵੀਡੀਓ ਬਣਾ ਕੇ ਮੈਂ ਇੱਥੇ ਦੇਖਿਆ, ਮੈਂ ਵੀਡੀਓ ਬਣਾ ਕੇ ਮੈਂ ਦੇਖਿਆ ਵਾਲੀਆਂ ਦਾ ਕੱਢ ਲੀਆਂ। ਮੈਂ ਦੁਬਾਰਾ ਫੇਰ ਪੰਪ 'ਤੇ ਜਾ ਕੇ ਮੇਰਾ ਸਾਲਾ ਮਨ ਨੂੰ ਡਾਊਟ ਆਇਆ ਵੀ ਯਾਰ ਗਲਤ ਹੋ ਰਿਹਾ। ਮੈਂ ਦੁਬਾਰਾ ਵੀਡੀਓ ਉਹਨਾਂ ਦੇ ਮੋਟਰਸਾਈਕਲ ਦੀ ਬਣਾਈ, ਉਹ ਮੋਟਰਸਾਈਕਲ ਖਿੱਚ ਕੇ ਭੱਜ ਗਏ, ਫਿਰ ਵੀ ਮੈਂ ਨੰਬਰ ਦੀ ਉਹਨਾਂ ਦੀ ਬਣਾ ਲਈ, ਪਿੱਛੇ ਨੰਬਰ ਪਲੇਟ ਨਹੀਂ ਸੀਗੀ। ਅੱਗੇ ਜ਼ਰੂਰ ਉਹਨਾਂ ਨੇ ਯੂ ਬਣਾਇਆ ਹੋਇਆ ਸੀਗਾ ਨੰਬਰ ਪਲੇਟ ਦਾ। ਮੈਂ ਸਿੱਧੀ ਕਰਦਾ ਕਰਦਾ ਉਹਨਾਂ ਨੇ ਤਾਂ ਵੀ ਭਜਾ ਲਿਆ। ਚਲੋ ਨੰਬਰ ਆ ਗਿਆ ਆਪਣੇ ਕੋਲ ਵੈਸੇ ਮੋਟਰਸਾਈਕਲ ਦਾ।
ਇਹ ਕਿੰਨੇ ਜਣੇ ਸੀਗੇ?
ਇਹ ਘੱਟੋ ਘੱਟ ਤਿੰਨ ਜਣੇ ਸੀਗੇ ਜੀ, ਇੱਕ ਲੇਡੀਜ਼,
ਕੌਣ ਪਕੜਿਆ ਗਿਆ, ਕੌਣ ਚੱਲਿਆ ਗਿਆ?
ਦੋ ਆਪਣਾ ਇੱਕ ਲੇਡੀਜ਼ ਫੜੀ ਗਈ ਜੀ, ਬਾਕੀ ਦੋ ਆਪਣਾ ਭੱਜ ਗਏ ਜੀ, ਉਹ ਦੋ ਆਦਮੀ ਸੀਗੇ।
ਜਿਹੜੀਆਂ ਬਾਲੀਆਂ ਖੋਈਆਂ ਸੀ ਬਜ਼ੁਰਗਾਂ ਦੀਆਂ, ਉਹ ਮਿਲ ਗਈਆਂ
ਨਹੀਂ ਜੀ, ਉਹ ਨਹੀਂ ਮਿਲਿਆ ਉਹਨਾਂ ਕੋਲ, ਤਿੰਨ ਮੁੰਦੀਆਂ ਜ਼ਰੂਰ ਮਿਲੀਆਂ ਜੀ ਉਹ ਤੋਂ ਫਿਲਹਾਲ।
ਹੁਣ?
ਹਾਂਜੀ ਹਾਂ,
ਜਿਵੇਂ ਆਪਾਂ ਅੱਜ ਗੱਲ ਕਰਦੇ ਹਾਂ ਰਾਜਪੁਰਾ ਵਿੱਚ ਦਿਨੋਂ ਦਿਨ ਕੱਲ੍ਹ ਕਦੇ ਪਰਸ ਖੋਇਆ ਗਿਆ, ਕਦੇ ਮੋਬਾਈਲ ਖੋਇਆ ਗਿਆ, ਤੁਸੀਂ ਇਹਦੇ ਬਾਰੇ ਵੀ ਕਿਆ ਕਹਿਣਾ ਚਾਹੋਗੇ ਜਾਂ ਨੌਜਵਾਨ ਪੀੜ੍ਹੀ ਨੂੰ ਜਾਂ ਹੋਰ ਲੇਡੀਜ਼ ਨੂੰ, ਜੈਂਟਸ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਨੇ ਆਹੀ ਆ ਜੀ, ਅੱਜ ਕੱਲ੍ਹ ਨਸ਼ੇੜੀ ਲੋਕ, ਅੱਜ ਕੱਲ੍ਹ ਨਸ਼ਿਆਂ ਕਰਕੇ ਜੀ ਇਹ ਜ਼ਿਆਦਾ ਹੋ ਰਿਹਾ ਜੀ। ਆਪਣਾ ਕਰਨਾ ਚਾਹੀਦਾ ਜੀ, ਹੁਣ ਦੇਖੋ ਜੀ ਸਕੰਜਾ ਕੱਸਣਾ ਚਾਹੀਦਾ ਸਰਕਾਰ ਨੂੰ।
ਪੁਲਿਸ ਆ ਗਈ ਸੀ ਮੌਕੇ ਤੇ?
ਹਾਂਜੀ ਹਾਂ, ਮੌਕੇ 'ਤੇ ਆ ਗਈ ਸੀਗੀ ਜੀ,
ਉਹ ਜਿਹੜੀ ਲੇਡੀ ਸੀਗੀ ਉਹ ਕਿੱਥੇ ਆ ਹੁਣ?
ਉਹ ਜੀ ਪੁਲਿਸ ਦੇ ਹਵਾਲੇ ਕਰਾਤੀ।
ਧੰਨਵਾਦ। ਭੈਣ ਜੀ ਤੁਹਾਡਾ ਜੀ
ਸੁਮਨ, ਸੁਮਨ, ਸੁਮਨ।
ਦੱਬ ਕੇ ਬੋਲੋ। ਸੁਮਨ, ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਚੂਨਾ ਪੱਟੀ ਤੇ ਨਿੱਕੂ ਜੂਸ ਤੇ ਜਾ ਰਹੀ ਸੀਗੀ।
ਹੁਣ ਜਿਹੜੀ ਇਹ ਘਟਨਾ ਘਟੀ ਹੈ, ਬਾਲੀਆਂ ਖੋ ਕੇ ਜਾ ਰਹੇ ਸੀ, ਤੁਸੀਂ ਫੜਿਆ ਜਨਾਨੀ ਨੂੰ, ਕੀ ਕਹਿਣਾ ਚਾਹੋਗੇ, ਕਿਵੇਂ ਫੜਿਆ?
ਅਤੇ ਬੀਬੀ ਰੋ ਰਹੀ ਸੀਗੀ ਬਈ, ਮਤਲਬ ਉਹ ਰੋ ਰਹੀ ਸੀ, ਕਹਿੰਦੀ ਮੇਰੀ ਬਾਲੀਆਂ ਲੈ ਕੇ ਕੱਢ ਕੇ ਲੈ ਗਏ ਹੈਗੇ। ਉਹ ਜਨਾਨੀ ਇੱਕੋ ਹੀ ਦਮ ਭੱਜੀ, ਮੈਂ ਉਹਨੂੰ ਫੜ ਲਿਆ। ਕਹਿੰਦੀ ਨਹੀਂ, ਮੈਂ ਨਹੀਂ ਕੱਢੀਆਂ ਹੈਗੀਆਂ। ਮੈਂ ਕਿਹਾ ਸੱਚੀ ਸੱਚੀ ਬੋਲ, ਨਹੀਂ ਤਾਂ ਤੈਨੂੰ ਮੈਂ ਹੁਣੀ ਚੰਗੀ ਤਰ੍ਹਾਂ ਦੱਸਦੀ ਹਾਂ ਪਤਾ, ਨਹੀਂ ਤੇਰਾ ਕਟਾਪਾ ਬਹੁਤ ਉਤਰੇਗਾ। ਕਹਿੰਦੀ ਨਹੀਂ, ਮੈਂ ਤਾਂ ਜਾ ਰਹੀ ਸੀ। ਮੈਂ ਕਿਹਾ ਤੂੰ ਲੋਈ ਉਹਨਾਂ ਦੀ ਹੈ, ਨਾਲੇ ਮੁੰਦਰੀਆਂ ਕਿੱਥੋਂ ਆਈਆਂ? ਕਹਿੰਦੀ ਨਹੀਂ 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 ਨਹੀਂ। ਬੀਬੀ ਰੋਵੇ ਰੋਵੇ। ਮੈਂ ਕਿਹਾ ਤੁਹਾਡੇ ਘਰ ਦੇ ਕਿੱਥੇ ਰਹਿੰਦੇ? ਕਹਿੰਦੀ ਮੇਰਾ ਮੁੰਡਾ ਅਲੱਗ ਰਹਿੰਦਾ ਹੈਗਾ, ਵੀ ਮੈਂ ਮੁੰਡੇ ਤੋਂ ਅਲੱਗ ਰਹਿੰਦੀ, ਟਾਊਨ 'ਚ ਰਹਿੰਦੀ ਹਾਂ।
ਹਾਂ, ਫਿਰ ਤੁਸੀਂ ਫੜ ਲਿਆ?
ਹਾਂਜੀ, ਫੜ ਲਏ।
ਪੁਲਿਸ ਆ ਗਈ ਸੀ ਮੌਕੇ ਤੇ?
ਹਾਂਜੀ।
ਪੁਲਿਸ ਨੂੰ ਦੇਤਾ, ਗ੍ਰਿਫਤਾਰ ਕਰਾਤਾ?
ਹਾਂਜੀ ਹਾਂਜੀ, ਕਰਾਤਿਆ।
ਹੋਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਦਿਨੋਂ ਦਿਨ ਜਿਵੇਂ ਵਾਰਦਾਤਾਂ ਹੋ ਰਹੀਆਂ ਨੇ,
ਵੀ ਆਪਣਾ ਔਰ ਉਹ ਕੀ ਕਹਿੰਦੇ ਉਹਨੂੰ,
ਜਿਵੇਂ ਦਿਨੋਂ ਦਿਨ ਵਾਰਦਾਤਾਂ ਹੁੰਦੀਆਂ ਨੇ, ਵੀ ਕਿਆ ਸੁਨੇਹਾ ਦੇਣਾ ਚਾਹੁੰਦੇ ਔਰ ਤੁਹਾਡੇ ਵਾਂਗੂ ਦਲੇਰ ਬਣਨ?
ਵੀ ਆਪਣਾ ਧਿਆਨ ਰੱਖਣ ਬਸ, ਹੋਰ ਕੁਝ ਨਹੀਂ। ਹਾਂਜੀ, thank you.
ਮੋਟਰਸਾਈਕਲ ਦੇ ਨਾਲ ਇਹਨਾਂ ਦੇ ਮੁੰਡੇ ਘੁੰਮ ਰਹੇ ਨੇ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਨਮਸਕਾਰ ਜੀ। ਤੁਸੀਂ ਦੇਖ ਰਹੇ ਹੋ PunjabZoom Web TV, ਮੈਂ jagnandangupta। ਜਿਵੇਂ ਆਪਾਂ ਪਹੁੰਚੇ ਹੋਏ ਹਾਂ ਰਾਜਪੁਰਾ ਦਾ ਜਿਹੜਾ ਹੈਗਾ ਇਹ ਪਟਿਆਲਾ, ਰਾਜਪੁਰਾ ਪਟਿਆਲਾ ਮੇਨ ਜੀਟੀ ਰੋਡ ਹੈ, ਜਿੱਥੇ ਆਪਾਂ ਕਹਿ ਸਕਦੇ ਹਾਂ ਦਿਆਲ ਪੈਲੇਸ ਦੇ ਨੇੜੇ ਵੀ ਕਹਿ ਸਕਦੇ ਹਾਂ, ਬੋਹਲਪੁਰੀ ਭਵਨ ਦੇ ਨੇੜੇ ਵੀ ਕਹਿ ਸਕਦੇ ਹਾਂ। ਜਿਹੜਾ ਆਪਾਂ ਹਰ ਰੋਜ਼ ਦੇਖ ਹੀ ਰਹੇ ਹਾਂ ਦਿਨੋਂ ਦਿਨ ਜਿਹੜਾ ਰਾਜਪੁਰਾ ਵਿੱਚ ਲੁੱਟ ਖਸੁੱਟ ਦੀਆਂ ਵਾਰਦਾਤਾਂ ਨੂੰ ਜੋ ਰੋਜ਼ ਚੋਰ ਅੰਜਾਮ ਦੇ ਰਹੇ ਨੇ। ਅੰਜਾਮ ਦੇਣ ਤੋਂ ਬਾਅਦ ਅੱਜ ਦੀ ਗੱਲ ਕਰਦੇ ਹਾਂ ਆਪਾਂ, ਜਿਹੜੀ ਅੱਜ ਦੀ ਆਪਾਂ ਦਿਨ ਮੰਗਲਵਾਰ, ਅੱਜ ਆਪਾਂ ਗੱਲ ਕਰਦੇ ਹਾਂ 19 ਤਰੀਕ ਦੀ, ਵੀ ਅੱਜ ਹੁਣੀ ਹੁਣੀ ਦੀ ਗੱਲ ਹੈ ਵੀ ਜਿਹੜੀ ਇੱਕ ਬਜ਼ੁਰਗ ਔਰਤ ਜਾ ਰਹੀ ਸੀਗੀ ਜਿਹਦੇ ਕੰਨਾਂ 'ਚ ਸੋਨੇ ਦੀ ਬਾਲੀਆਂ ਪਾਈਆਂ ਹੋਈਆਂ ਸੀਗੀਆਂ। ਆਪਾਂ ਗੱਲ ਕਰਦੇ ਹਾਂ ਦੋ ਜਿਹੜੇ ਸੀਗੇ ਮੁੰਡੇ, ਜਿਹੜੇ ਆਪਣਾ ਨੌਜਵਾਨ ਤੇ ਇੱਕ ਲੇਡੀਜ਼, ਜਿਹੜੀ ਲੇਡੀਜ਼ ਸੀਗੀ ਉਹ ਨਾਲ ਸੀਗੀ। ਤਿੰਨਾਂ ਜਣਿਆਂ ਨੇ ਉਹਦੇ ਜਿਹੜੇ ਕੰਨ 'ਚੋਂ ਬਾਲੀਆਂ ਖੋਲੀਆਂ ਤੇ ਝਪੱਟਾ ਮਾਰ ਕੇ ਉਹਨੂੰ ਜ਼ਖਮੀ ਵੀ ਕਰ ਦਿੱਤਾ, ਬੁੜੀ ਨੂੰ ਗੇਰ ਵੀ ਦਿੱਤਾ। ਲੇਕਿਨ ਆਪਾਂ ਗੱਲ ਕਰਦੇ ਹਾਂ ਇੱਕ ਵਾਰਡ ਨੰਬਰ 16 ਤੋਂ ਜਿਹੜੀ ਲੇਡੀ ਸੀਗੀ ਚੁੰਨਾ ਭੱਠੀ ਤੋਂ ਆ ਰਹੀ ਸੀਗੀ, ਉਸ ਲੇਡੀ ਦੀ ਬਹਾਦਰੀ ਕਰਕੇ ਜਿਹੜੀ ਚੋਰ ਲੇਡੀ ਸੀਗੀ ਉਹ ਪਕੜੀ ਗਈ ਹੈ। ਔਰ ਪਿੱਛੇ ਕੁਝ ਜਿਹੜੇ ਹੈਗੇ ਨੇ ਉਰੇ ਜਿਹੜੇ ਡਰਾਈਵਰ ਸੀਗੇ, ਡਰਾਈਵਰ ਭਰਾ ਦੇ ਜਿਹੜੇ ਆ ਉਰੇ ਸਟੈਂਡ ਹੈਗੇ ਨੇ, ਉਹਨਾਂ ਨੂੰ ਵੀ ਪਿੱਛੇ ਲਾਇਆ ਤੇ ਵੀਡੀਓ ਵੀ ਬਣਾਈ ਹੈ, ਉਹਨਾਂ ਨੂੰ ਪਕੜਨ ਦੀ ਕੋਸ਼ਿਸ਼ ਵੀ ਕੀਤੀ ਹੈ, ਲੇਕਿਨ ਇੱਕ ਜਨਾਨੀ ਨੂੰ ਪਕੜ ਲਿਆ ਗਿਆ। ਦੋ ਜਿਹੜੇ ਮੁੰਡੇ ਸੀਗੇ ਨਾਲ ਉਹ ਇੱਥੋਂ ਫਰਾਰ ਹੋ ਗਏ ਨੇ। ਪੁਲਿਸ ਮੌਕੇ ਤੇ ਪਹੁੰਚ ਗਈ ਸੀ। ਸੂਚਨਾ ਮਿਲਦੇ ਹੀ ਪੁਲਿਸ ਉਹਨਾਂ ਨੂੰ ਜਿਹੜਾ ਹੈਗਾ ਜ਼ਖਮੀ ਨੂੰ, ਬੇਬੇ ਨੂੰ ਵੀ ਤੇ ਆਪਣਾ ਜਿਹੜੀ ਔਰਤ ਸੀਗੀ, ਜਿਹੜੀ ਔਰਤ ਦੀਆਂ ਬਾਲੀਆਂ ਖੋਈਆਂ ਸੀਗੀਆਂ ਜਾਂ ਝਪੱਟਾ ਮਾਰ ਕੇ ਕੰਨ ਚੋਂ ਆਪਣਾ ਖੋਈਆਂ ਸੀਗੀਆਂ ਬਾਲੀਆਂ, ਉਹਨਾਂ ਨੂੰ ਵੀ, ਔਰਤ ਨੂੰ ਵੀ, ਜ਼ਖਮੀ ਨੂੰ ਸਰਕਾਰੀ ਹਸਪੀਟਲ ਲਿਜਾਇਆ ਗਿਆ ਤੇ ਜਿਹੜੀ ਔਰਤ ਨੇ ਖੋਈਆਂ ਸੀ ਉਸ ਨੂੰ ਵੀ ਪਕੜ ਕੇ ਪੁਲਿਸ ਵੱਲੋਂ ਥਾਣੇ ਲਿਜਾਇਆ ਗਿਆ। ਹੁਣ ਦੇਖਣਾ ਇਹੀ ਹੈ ਕਿ ਉਹਦੇ ਖਿਲਾਫ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਧੰਨਵਾਦ ਜੀ। ਤੁਸੀਂ ਵੇਖ ਰਹੇ ਹੋ PunjabZoom Web TV, ਮੈਂ jagnandangupta। ਸੱਚੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ PunjabZoom page ਨੂੰ ਵੱਧ ਤੋਂ ਵੱਧ ਲਾਈਕ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਪਤਾ ਲੱਗ ਸਕੇ ਵੀ ਜਿਹੜੀ ਅੱਜ ਦੀ ਜਿਹੜੀ ਲੇਡੀਜ਼ ਨੇ ਬਹਾਦਰੀ ਦਿਖਾ ਕੇ ਉਸ ਨੂੰ ਜਿਹੜੀ ਚੋਰ ਲੇਡੀ ਸੀਗੀ ਜਿਹੜੀਆਂ ਖੋ ਕੇ ਬਾਲੀਆਂ ਭੱਜਣ ਲੱਗੀ ਉਹਨੂੰ ਕਿਵੇਂ ਪਕੜਿਆ। ਤੇ ਆਪਣਾ ਗੱਲ ਕਰਦੇ ਹਾਂ ਵੀ PunjabZoom group ਨੂੰ ਜੁਆਇਨ ਕਰੋ, YouTube ਤੇ ਜਾ ਕੇ PunjabZoom channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।